ਮਹੀਨਾ ਡੇਢ ਮਹੀਨੇ ਦੇ ਅੰਦਰ ਅੰਦਰ ਹੀ ਤਿੰਨ ਤਖਤਾਂ ਦੇ ਜਥੇਦਾਰ ਜਿਹੜੇ ਸਨ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇਸ ਤਰ੍ਹਾਂ ਉਹਨਾਂ ਦੀਆਂ ਪਦਵੀਆਂ ਤੋਂ ਬਰਖਾਸਤ ਕਰ ਦਿੱਤਾ, ਜਿਸ ਤਰ੍ਹਾਂ ਕੋਈ ਛੇਤੀ ਕੀਤਿਆਂ ਆਪਣੇ ਚਪੜਾਸੀ ਦੀ ਵੀ ਬਰਖਾਸਤਗੀ ਨਹੀਂ ਕਰਦਾ। ਇਹ ਸਾਰਾ ਕਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਕੀਤਾ। ਖਾਲਸਾ ਜੀ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਨੇ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਆ ਪ੍ਰੋਟੈਸਟ ਕਰਨ ਦੇ ਲਈ ਉਹਨਾਂ ਦੇ ਘਰ ਵਿਖੇ ਧਰਨਾ ਦੇਣ ਆਈਆਂ, ਜਿੱਥੇ ਧਰਨਾ ਦਿੱਤਾ ਗਿਆ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰੇ ਤੇ ਮੇਰੀ ਲੀਡਰਸ਼ਿਪ ਨੂੰ ਕੋਈ ਚੈਲੰਜ ਕਰੇ। ਦੂਜਾ, ਉਹਨਾਂ ਦੇ ਮਨ ਵਿੱਚ ਇੱਕ ਗੁੱਸਾ ਅਤੇ ਰੋਹ ਹੈ ਕਿ ਮੇਰੇ ਪਿਤਾ ਦਾ ਜਿਹੜਾ ਫਕਰੇ ਕੌਮ ਵਾਪਸ ਲਿਆ ਗਿਆ, ਉਹ ਮੁੜ ਕੇ ਬਹਾਲ ਕਰਨ ਦਾ ਯਤਨ ਕੀਤਾ ਜਾਵੇ। ਲੇਕਿਨ ਜਿਹੜੇ ਸਿੰਘ ਸਾਹਿਬਾਨ
ਕਿ ਸਿੰਘ ਸਾਹਿਬ ਨੂੰ ਹਟਾਉਣ ਦਾ ਤੇ ਲਾਉਣ ਦਾ ਜਿਹੜਾ ਅਧਿਕਾਰ ਆ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਆ। ਪਿਛਲੇ ਦਿਨੀ ਜਿਹੜੀ ਸਿੰਘ ਸਾਹਿਬ ਦੀ ਤਾਜਪੋਸ਼ੀ ਨਵੀਂ ਕੀਤੀ ਗਈ ਹੈ, ਉਹ ਇਸੇ ਕਰਕੇ ਹੋਈ ਹੈ ਕਿਉਂਕਿ ਪਿਛਲੇ ਸਿੰਘ ਸਾਹਿਬ ਆਪਣੀਆਂ ਮਨਮਤੀਆਂ, ਆਪਣੀ ਮਨਮਰਜ਼ੀ ਦੇ ਨਾਲ ਜਿਹੜਾ ਉਹ ਚੱਲਣ ਲੱਗੇ ਤੇ ਫੈਸਲੇ ਕਰਨ ਲੱਗੇ, ਸੁਣਾਉਣ ਲੱਗੇ ਤੇ ਐਗਜ਼ੈਕਟਿਵ ਨੂੰ ਨਹੀਂ ਸੀ ਭਾਇਆ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਕਿ ਇੱਕ ਪੋਲੀਟੀਕਲ ਦਖਲਅੰਦਾਜ਼ੀ ਕੀਤੀ ਹੋਵੇ। ਤਾਂ ਸਾਨੂੰ ਅੰਮ੍ਰਿਤ ਵੇਲੇ ਸਮਾਗਮ ਕਰਨਾ ਪਿਆ ਕਿ ਕੁਛ ਵਿਰੋਧੀ ਅਨਸਰ ਜਿਹੜੇ ਸੀਗੇ, ਕੁਛ ਸੰਗਤ ਸੀਗੀ, ਉਹਨਾਂ ਨੇ ਚੈਲੰਜ ਕਰਤਾ ਸੀ ਕਿ ਅਸੀਂ ਜਿਹੜਾ ਸਮਾਗਮ ਹੋਣ ਨਹੀਂ ਦੇਵਾਂਗੇ, ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਤੇ ਉਸ ਮੱਦੇਨਜ਼ਰ ਦੇਖਦੇ ਹੋਏ ਕਿ ਕੋਈ ਖੂਨ ਖਰਾਬਾ ਨਾ ਹੋਵੇ, ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਜਾਵੇ ਕਿ ਭਰਾ ਮਾਰੂ ਜੰਗ ਹੋ ਜਾਏ।
ਜਦੋਂ ਪਰਖ ਦੀ ਕਸਵੱਟੀ ਵਿੱਚ ਖਾਲਸਾ ਜੀ ਪਏ, ਤਾਂ ਉਹ ਇਸ ਪਰਖ ਦੀ ਕਸਵੱਟੀ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਏ। ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਹੀ, ਤਕਰੀਬਨ ਮਹੀਨਾ ਡੇਢ ਮਹੀਨੇ ਦੇ ਅੰਦਰ ਅੰਦਰ ਹੀ ਤਿੰਨ ਤਖਤਾਂ ਦੇ ਜਥੇਦਾਰ ਜਿਹੜੇ ਸਨ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇਸ ਤਰ੍ਹਾਂ ਉਹਨਾਂ ਦੀਆਂ ਪਦਵੀਆਂ ਤੋਂ ਬਰਖਾਸਤ ਕਰ ਦਿੱਤਾ, ਜਿਸ ਤਰ੍ਹਾਂ ਕੋਈ ਛੇਤੀ ਕੀਤਿਆਂ ਆਪਣੇ ਚਪੜਾਸੀ ਦੀ ਵੀ ਬਰਖਾਸਤਗੀ ਨਹੀਂ ਕਰਦਾ, ਬਲਕਿ ਉਹਨੂੰ ਵੀ ਕੋਈ ਨੋਟਿਸ ਭੇਜਦਾ ਇੱਕ ਮਹੀਨੇ ਦਾ ਵੀ ਤਾਂ ਕਿ ਉਹ ਆਪਣਾ ਹੋਰ ਕੰਮ ਅੱਗੇ ਲੱਭ ਲਵੇ। ਲੇਕਿਨ ਐਡੀ ਵੱਡੀ ਕੌਮ, ਐਡੀ ਵੱਡੀ ਕੌਮ ਦੇ ਐਡੇ ਮਹਾਨ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਪਤਾ ਤੱਕ ਵੀ ਨਾ ਹੋਵੇ ਕਿ ਸਵੇਰੇ ਤੁਸੀਂ ਆਪਣੀ ਆਪ ਜਿਹੜੀ ਮਰਿਆਦਾ ਨਿਭਾਉਣੀ ਹੈ, ਉਹ ਨਿਭਾਉਣ ਦਾ ਤੁਹਾਨੂੰ ਸਮਾਂ ਮਿਲੇਗਾ ਵੀ ਕਿ ਨਹੀਂ ਮਿਲੇਗਾ। ਭਾਈ ਸੁਲਤਾਨ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੂੰ ਲਾਹ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਹੀ ਨਹੀਂ, ਬਲਕਿ ਲਗਾਤਾਰ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਤੇ ਗਿਆਨੀ ਰਘਵੀਰ ਸਿੰਘ ਬਹੁਤ ਹੀ ਸ਼ਰੀਫ ਸ਼ਖਸੀਅਤ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪਦਵੀ ਤੋਂ ਲਾਹ ਦਿੱਤਾ ਗਿਆ। ਇਹ ਸਾਰਾ ਕਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਕੀਤਾ। ਖਾਲਸਾ ਜੀ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਨੇ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਆ ਪ੍ਰੋਟੈਸਟ ਕਰਨ ਦੇ ਲਈ ਉਹਨਾਂ ਦੇ ਘਰ ਵਿਖੇ ਧਰਨਾ ਦੇਣ ਆਈਆਂ, ਜਿੱਥੇ ਧਰਨਾ ਦਿੱਤਾ ਗਿਆ। ਵੱਖ-ਵੱਖ ਆਗੂ ਸੱਜਣਾ ਨੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕੀਤਾ। ਅੱਜ ਮੈਂ ਤੁਹਾਡੇ ਜ਼ਰੀਏ ਫੇਰ ਕਹਿਣਾ ਚਾਹੁੰਦਾ ਖਾਲਸਾ ਜੀ ਨੂੰ ਵੀ, ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਕਿ ਅਕਾਲ ਤਖਤ ਸਾਹਿਬ ਦੇ ਸਿਧਾਂਤ, ਉਹਦੀ ਪਰੰਪਰਾਵਾਂ, ਉਹਦੀਆਂ ਮਰਿਆਦਾ, ਉਹਨਾਂ ਨੂੰ ਬਚਾਉਣ ਦੇ ਲਈ ਸਾਰਿਆਂ ਨੂੰ ਅਠਾਈ ਤਰੀਕ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਬਜਟ ਇਜਲਾਸ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਜਥੇਦਾਰ ਸਾਹਿਬਾਨ ਨੂੰ ਲਾਉਣ ਲਾਉਣ ਵਾਲੇ ਜਿਹੜੇ ਮਤੇ ਨੇ ਉਹਨਾਂ ਨੂੰ ਰੱਦ ਕਰਨ ਔਰ ਉਹਨਾਂ ਜਥੇਦਾਰਾਂ ਦੀ ਨਿਯੁਕਤੀ ਉਸੇ ਤਰ੍ਹਾਂ ਜਿਵੇਂ ਪਹਿਲਾਂ ਕੀਤੀ ਹੋਈ ਸੀ ਉਸੇ ਤਰ੍ਹਾਂ ਰਹਿਣ ਦੇਣ ਦਾ ਯਤਨ ਕਰਨ, ਤਾਂ ਕਿ ਪੰਥ ਵਿੱਚ ਹੋਰ ਦਫੇੜ ਨਾ ਪਵੇ, ਹੋਰ ਵਰਤਾਰੇ ਗਲਤ ਨਾ ਵਾਪਰਨ। ਦੇਖੋ, ਜਥੇਦਾਰ ਸਾਹਿਬਾਨ ਨੂੰ ਲਾਹੁਣ ਦਾ ਵੱਡਾ ਕਾਰਨ ਜਿਹੜਾ ਹੈ ਉਹ ਅਸਲ ਵਿੱਚ ਇਹ ਹੈ ਕਿ ਇੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਆਪਣੀ ਮਲਕੀਅਤ ਸਮਝ ਰਹੇ ਨੇ। ਉਹ ਅਕਾਲ ਤਖਤ ਸਾਹਿਬ ਜੀ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਭਰਤੀ ਕਰੇਗੀ ਔਰ ਨਵੀਂ ਲੀਡਰਸ਼ਿਪ ਪੈਦਾ ਕਰੇਗੀ, ਕਿਉਂਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਆਪਣਾ ਭਰੋਸਾ ਤੇ ਵਿਸ਼ਵਾਸ ਸੰਗਤਾਂ ਵਿੱਚੋਂ ਗਵਾ ਚੁੱਕੀ ਹੈ। ਤੇ ਉਹ ਸੱਤ ਮੈਂਬਰੀ ਕਮੇਟੀ ਵਿੱਚੋਂ ਦੋ ਮੈਂਬਰਾਂ ਨੇ ਅਸਤੀਫਾ ਦੇ ਦਿੱਤਾ, ਪੰਜ ਮੈਂਬਰਾਂ ਨੇ ਭਰਤੀ ਕਰਨ ਦਾ ਵਾਅਦਾ ਕੀਤਾ ਤੇ ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦੇ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰੇ ਤੇ ਮੇਰੀ ਲੀਡਰਸ਼ਿਪ ਨੂੰ ਕੋਈ ਚੈਲੰਜ ਕਰੇ। ਦੂਜਾ, ਉਹਨਾਂ ਦੇ ਮਨ ਵਿੱਚ ਇੱਕ ਗੁੱਸਾ ਅਤੇ ਰੋਹ ਹੈ ਕਿ ਮੇਰੇ ਪਿਤਾ ਦਾ ਜਿਹੜਾ ਫਕਰੇ ਕੌਮ ਵਾਪਸ ਲਿਆ ਗਿਆ ਉਹ ਮੁੜ ਕੇ ਬਹਾਲ ਕਰਨ ਦਾ ਯਤਨ ਕੀਤਾ ਜਾਵੇ। ਲੇਕਿਨ ਜਿਹੜੇ ਸਿੰਘ ਸਾਹਿਬਾਨ ਇਸ ਪਦਵੀਆਂ ਤੇ ਸੁਭਾਏਮਾਨ ਸਨ, ਜਿਨ੍ਹਾਂ ਨੇ ਫੈਸਲਾ ਕੀਤਾ, ਉਹਨਾਂ ਨੇ ਵਾਪਸ ਨਹੀਂ ਸੀ ਲੈਣਾ ਦੋ ਦਸੰਬਰ ਵਾਲਾ ਫੈਸਲਾ। ਉਹਨਾਂ ਨੇ ਭਾਈ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਵਰਗੇ ਬੰਦਿਆਂ ਨੂੰ ਤਖਤ ਤੇ ਬਿਠਾ ਕੇ ਉਹਨਾਂ ਕੋਲੋਂ ਇਹ ਪਾਪ ਕਰਵਾਉਣ ਦਾ ਯਤਨ ਕਰਨਾ ਹੈ।
ਕਿ ਅੱਜ ਮੇਰੇ ਪਰਿਵਾਰ ਦੇ ਘਰ ਦੇ ਮੂਹਰੇ ਕੁਛ ਵਿਰੋਧੀ ਅਨਸਰਾਂ ਵੱਲੋਂ ਧਰਨਾ ਲਗਾਇਆ ਗਿਆ। ਉਹ ਕੇਵਲ ਅਤੇ ਕੇਵਲ ਆਪਣੀਆਂ ਰੋਟੀਆਂ ਸੇਕਣ ਤੋਂ ਬਿਨਾਂ ਹੋਰ ਕੁਝ ਵੀ ਨਹੀਂ, ਕਿਉਂਕਿ ਆਪਾਂ ਜਾਣਦੇ ਹਾਂ ਕਿ ਢੀਂਡਸਾ ਸਾਹਿਬ ਦੇ ਬੰਦੇ ਜਾਂ ਸੁਧਾਰ ਲਹਿਰ ਦੇ ਬੰਦੇ ਕਹਿ ਲਈਏ, ਅਤੇ ਉਹ ਬੰਦੇ ਸੀਗੇ ਜਿਨ੍ਹਾਂ ਨੂੰ ਕੋਈ ਕੋਈ ਉਹਨਾਂ ਦੀ ਪਛਾਣ ਨਹੀਂ ਹੈ। ਇਸ ਕਰਕੇ ਮੈਂ ਸਨਿਮਰ ਬੇਨਤੀ ਕਰਦਾ ਕਿ ਜਿਹੜਾ ਧਰਨਾ ਇਹਨਾਂ ਲਗਾਇਆ ਗਿਆ ਕਿ ਵੀ ਤੁਸੀਂ ਐਗਜੈਕਟਿਵ ਦੇ ਮਤੇ ਦੇ ਉੱਤੇ ਦਸਤਖਤ ਕੀਤੇ ਨੇ ਕਿ ਸਿੰਘ ਸਾਹਿਬਾਂ ਨੂੰ ਹਟਾਉਣ ਦੀ, ਅਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਿੰਘ ਸਾਹਿਬ ਨੂੰ ਹਟਾਉਣ ਦਾ ਅਤੇ ਲਾਉਣ ਦਾ ਜਿਹੜਾ ਅਧਿਕਾਰ ਆ ਉਹ ਕੇਵਲ ਅਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ, ਕਿਉਂਕਿ ਉੱਨੀ ਸੌ ਵੀਹ ਦਾ ਤੋਂ ਬਣੀ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੱਚੀ ਦਾ ਜਿਹੜਾ ਐਕਟ ਹੈ, ਉਹ ਇਹੀ ਗੱਲ ਕਹਿੰਦਾ ਹੈ ਕਿ ਕੋਈ ਵੀ ਮੁਲਾਜ਼ਮ ਜਿਹੜਾ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ ਕਿ ਕੋਈ ਊਣਤਾਈ ਉਹਦੇ ਵਿੱਚ ਹੈ, ਤਾਂ ਉਹਨੂੰ ਕੇਵਲ ਤੇ ਕੇਵਲ ਐਗਜ਼ੈਕਟਿਵ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਉਹੀ ਹਟਾ ਸਕਦੀ ਹੈ ਅਤੇ ਉਹੀ ਲਾ ਸਕਦੀ ਹੈ। ਅਤੇ ਪਿਛਲੇ ਦਿਨੀ ਜਿਹੜੀ ਸਿੰਘ ਸਾਹਿਬ ਦੀ ਤਾਜਪੋਸ਼ੀ ਨਵੀਂ ਕੀਤੀ ਗਈ ਹੈ, ਉਹ ਇਸੇ ਕਰਕੇ ਹੋਈ ਹੈ ਕਿਉਂਕਿ ਪਿਛਲੇ ਸਿੰਘ ਸਾਹਿਬ ਆਪਣੀਆਂ ਮਨਮਤੀਆਂ, ਆਪਣੀ ਮਨਮਰਜ਼ੀ ਦੇ ਨਾਲ ਜਿਹੜਾ ਉਹ ਚੱਲਣ ਲੱਗੇ ਅਤੇ ਫੈਸਲੇ ਕਰਨ ਲੱਗੇ, ਸੁਣਾਉਣ ਲੱਗੇ ਅਤੇ ਐਗਜ਼ੈਕਟਿਵ ਨੂੰ ਨਹੀਂ ਸੀ ਭਾਇਆ ਕਿ ਵੀ ਇਹ ਜਿਹੜੇ ਫੈਸਲੇ ਨੇ ਇਹ ਚੰਗੇ ਨਹੀਂ ਗੁਰਮਤਿ ਦੇ ਅਨੁਸਾਰ ਕਰ ਰਹੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਕਿ ਇੱਕ ਪੋਲੀਟੀਕਲ ਦਖਲਅੰਦਾਜ਼ੀ ਕੀਤੀ ਹੋਵੇ ਅਤੇ ਕੇਵਲ ਅਤੇ ਕੇਵਲ ਧਾਰਮਿਕ ਸਜ਼ਾ ਲਾਉਣਾ ਉਹਨਾਂ ਦਾ ਜਿੱਥੇ ਫਰਜ਼ ਸੀਗਾ, ਉਸ ਉਹਦੇ ਲਈ ਜਿੱਥੇ ਮੈਂ ਨਵੇਂ ਸਿੰਘ ਸਾਹਿਬ ਨੂੰ ਪਹਿਲਾਂ ਵੀ ਵਧਾਈ ਦਿੱਤੀ ਹੈ ਅਤੇ ਹੁਣ ਵੀ ਵਧਾਈ ਦਿੰਦਾ ਕਿ ਨਵੇਂ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਜਿਨ੍ਹਾਂ ਨੂੰ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਲਗਾਇਆ ਗਿਆ ਅਤੇ ਕੇਸਗੜ੍ਹ ਸਾਹਿਬ ਦਾ ਜਿਹੜਾ ਉਹਨਾਂ ਨੂੰ ਜਥੇਦਾਰੀ ਦਾ ਪਦ ਜਿਹੜਾ ਸੰਭਾਲਿਆ ਗਿਆ, ਅਤੇ ਉਹ ਵੀ ਤੁਹਾਨੂੰ ਪਤਾ ਹੈ ਕਿ ਸੰਗਤ ਦੀ ਹਾਜ਼ਰੀ ਦੇ ਵਿੱਚ ਜਿੰਨੀ ਵੀ ਸੰਗਤ ਸੀ, ਉਹ ਕੇਵਲ ਅਤੇ ਕੇਵਲ ਇਸ ਕਰਕੇ ਪਹਿਲਾਂ ਸਾਨੂੰ ਅੰਮ੍ਰਿਤ ਵੇਲੇ ਸਮਾਗਮ ਕਰਨਾ ਪਿਆ ਕਿ ਕੁਛ ਵਿਰੋਧੀ ਅਨਸਰ ਜਿਹੜੇ ਸੀਗੇ, ਕੁਛ ਸੰਗਤ ਸੀਗੀ, ਉਹਨਾਂ ਨੇ ਚੈਲੰਜ ਕਰਤਾ ਸੀ ਕਿ ਅਸੀਂ ਜਿਹੜਾ ਸਮਾਗਮ ਹੋਣ ਨਹੀਂ ਦੇਵਾਂਗੇ, ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਅਤੇ ਉਸ ਮੱਦੇਨਜ਼ਰ ਦੇਖਦੇ ਹੋਏ ਕਿ ਕੋਈ ਖੂਨ ਖਰਾਬਾ ਨਾ ਹੋਵੇ, ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਜਾਵੇ ਕਿ ਭਰਾ ਮਾਰੂ ਜੰਗ ਹੋ ਜਾਏ, ਅਤੇ ਅਸੀਂ ਉਸ ਤੋਂ ਪਹਿਲਾਂ ਫੈਸਲਾ ਲੈ ਕੇ ਐਗਜ਼ੈਕਟਿਵ ਨੇ ਜਿਹੜਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਹੋਰਾਂ ਨੂੰ ਜਥੇਦਾਰ ਜਿਹੜਾ ਪਦਵੀ ਹੈ ਉਹ ਦਿੱਤੀ ਆ। ਪੰਜ ਸਿੰਘ ਸਾਹਿਬਾਨਾਂ ਨੇ ਦਸਤਾਰ ਵੀ ਭੇਟ ਕੀਤੀ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਕੀਤੀ ਅਤੇ ਸ਼ਾਸਤਰਾਂ ਨੂੰ ਮੱਥਾ ਵੀ ਟੇਕਿਆ, ਤਖਤ ਸਾਹਿਬ ਦੇ ਉੱਤੇ ਬਿਰਾਜਮਾਨ ਹੋ ਕੇ ਅਰਦਾਸ ਬੇਨਤੀ ਵੀ ਕੀਤੀ, ਜੋ ਕਿ ਸਾਰੀ ਮਰਿਆਦਾ ਦੇ ਅਨੁਸਾਰ ਹੀ ਇਹ ਸਾਰਾ ਕੁਝ ਹੋਇਆ ਹੈ। ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਦੇਖੋ, ਸੁਖਬੀਰ ਸਿੰਘ ਜੀ ਬਾਦਲ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਰਹੇ ਨੇ ਅਤੇ ਅੱਜ ਉਹ ਪ੍ਰਧਾਨ ਨਹੀਂ ਹੈ, ਇਸ ਕਰਕੇ ਉਹਨਾਂ ਦਾ ਇਸ ਐਗਜ਼ੈਕਟਿਵ ਦੇ ਨਾਲ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕੇਵਲ ਅਤੇ ਕੇਵਲ ਐਗਜ਼ੈਕਟਿਵ ਫੈਸਲੇ ਲੈ ਸਕਦੀ ਹੈ, ਇਸ ਕਰਕੇ ਐਗਜ਼ੈਕਟਿਵ ਨੂੰ ਕਿਸੇ ਦਾ ਮੰਨ ਲਓ ਚੈਲੰਜ ਕਰਨਾ ਉਹ ਨਹੀਂ ਠੀਕ ਹੈ।